ਸਤਿ ਸ੍ਰੀ ਅਕਾਲ ਪੰਜਾਬੀ ਵੀਰੋ, ਮੈਂ ਤੁਹਾਡਾ ਸੰਦੀਪ ਸ਼ਰਮਾ, ਤੁਸੀਂ ਜੁੜੇ ਹੋ ਬੋਲਦਾ ਪੰਜਾਬ ਚੈਨਲ ਦੇ ਨਾਲ। ਸੱਜਣੋ, ਇੱਕ ਤੁਹਾਡੇ ਨਾਲ ਆਪਾਂ ਇੱਕ ਗੱਲ ਸਾਂਝੀ ਕਰਨ ਲੱਗੇ ਹਾਂ ਵੀ ਪੰਜਾਬ ਦੇ ਵਿੱਚ ਕਿੰਨੇ ਜਿਹੜੇ ਮਾਵਾਂ ਦੇ ਪੁੱਤ ਮਰ ਰਹੇ ਨੇ। ਇਹ ਬਹੁਤ ਦੁੱਖ ਦੀ ਗੱਲ ਹੈ। ਡੇਲੀ ਨਿੱਤ ਹੀ ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ ਦੀ ਗੱਲ ਕਰ ਲਈਏ ਆਪਾਂ, ਕਿੰਨੇ ਮਾਵਾਂ ਦੇ ਪੁੱਤ ਮਰ ਰਹੇ ਨੇ ਨਸ਼ੇ ਦੇ ਨਾਲ। ਦੋਸਤੋ, ਤੁਹਾਡੀ ਇੱਕ ਅਕਸਰ ਹੀ ਇੱਕ ਤੁਹਾਡੀ ਇੱਕ ਰਾਏ ਲੈਣੀ ਆ। ਦੋਸਤੋ, ਰਾਏ ਕੀ ਲੈਣੀ ਆ? ਜਿਹੜਾ ਪੰਜਾਬ ਦੇ ਵਿੱਚ ਨਸ਼ੇ ਨਾਲ ਜਿਹੜੇ ਨੌਜਵਾਨ ਜਿਹੜੀ ਪੀੜ੍ਹੀ ਖਤਮ ਹੋ ਰਹੀ ਆ, ਉਸ ਵਿਸ਼ੇ ਦੀ ਆਪਾਂ ਗੱਲ ਕਰ ਲਈਏ, ਪੰਜਾਬ ਦੇ ਵਿੱਚ ਨਸ਼ਾ ਕਿਵੇਂ ਬੰਦ ਹੋਊਗਾ? ਇਹ ਬਹੁਤ ਵੱਡੀ ਜਿਹੜੀ ਤੁਹਾਡੀ ਇੱਕ ਰਾਏ ਆ ਗਈ, ਇੱਕ ਗੱਲ ਵੀ ਹੈ, ਇੱਕ ਤੁਹਾਡੀ ਸੋਸ਼ਲ ਮੀਡੀਆ ਇੱਕ ਜਰੀਆ ਵੀ ਹੈ, ਕਿਉਂਕਿ ਕਮੈਂਟਾਂ 'ਚ ਜ਼ਰੂਰ ਦੱਸਣਾ ਵੀ ਨਸ਼ਾ ਪੰਜਾਬ ਦੇ ਵਿੱਚ ਬੰਦ ਕਿਵੇਂ ਹੋਊਗਾ। ਇਹਨੂੰ ਲੈ ਕੇ ਕੌਣ ਆਇਆ ਚਿੱਟੇ ਨੂੰ, ਕਦੋਂ ਦਾ ਆਇਆ ਇਹ ਪੰਜਾਬ ਦੇ ਵਿੱਚ? ਕਿਉਂਕਿ ਇਸ ਚਿੱਟੇ ਨੇ, ਇਸ ਨਸ਼ੇ ਨੇ ਮਾਵਾਂ ਦੇ ਪੁੱਤ ਮਰਵਾਤੇ ਤੇ ਲੋਕਾਂ ਦੇ ਘਰ ਖਾਲੀ ਕਰਾਤੇ। ਦੋਸਤੋ, ਮਾਵਾਂ ਅਕਸਰ ਹੀ ਜਦੋਂ ਰੋਂਦੀਆਂ ਨਾ, ਉਹ ਸਾਥੋਂ ਵੇਖਿਆ ਨਹੀਂ ਜਾਂਦਾ, ਕਿਸੇ ਤੋਂ ਵੀ ਨਹੀਂ ਵੇਖਿਆ ਜਾਂਦਾ ਯਾਰ। ਆਪਾਂ ਗੱਲ ਕਰ ਲਈਏ, ਕਿਸੇ ਤੋਂ ਵੀ ਨਹੀਂ ਵੇਖਿਆ ਜਾਂਦਾ ਜਦੋਂ ਯਾਰ ਮਾਂ ਦਾ ਪੁੱਤ ਖੋਹਿਆ ਜਾਵੇ ਤਾਂ ਘਰ ਖਾਲੀ ਹੋ ਜਾਂਦਾ ਯਾਰ। ਇਸ ਤੁਹਾਡੀ ਇੱਕ ਰਾਏ ਲੈਣੀ ਚਾਹੁੰਦੇ ਆ ਦੋਸਤੋ ਵੀ ਪੰਜਾਬ ਦੇ ਵਿੱਚ ਚਿੱਟਾ ਕੌਣ ਲੈ ਕੇ ਆਇਆ, ਇਹਨੂੰ ਬੰਦ ਕਿਵੇਂ ਹੋ ਸਕਦਾ, ਕਿਹੜੀ ਸਰਕਾਰ ਇਹਨੂੰ ਬੰਦ ਕਰਾ ਸਕਦੀ ਹੈ? ਜਿੰਨੀਆਂ ਸਰਕਾਰਾਂ ਤੇ ਸਾਨੂੰ ਆਸ ਸੀ ਯਾਰ, ਉਹਨਾਂ ਨੇ ਵੀ ਨਹੀਂ ਇਹ ਬੰਦ ਕਰਵਾਇਆ। ਦੋਸਤੋ, ਵੀਡੀਓ ਵੱਧ ਤੋਂ ਵੱਧ ਲੋਕਾਂ ਕੋਲੇ ਸ਼ੇਅਰ ਹੋਣੀ ਚਾਹੀਦੀ ਹੈ। ਮੈਂ ਅਕਸਰ ਕਹਿੰਦਾ ਨਹੀਂ ਹੁੰਦਾ ਬਾਹਲਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਹੋਣੀ ਚਾਹੀਦੀ ਆ, ਕਿਉਂਕਿ ਸਰਕਾਰਾਂ ਨੂੰ ਵੀ ਪਤਾ ਲੱਗੂਗਾ ਵੀ ਚਿੱਟਾ ਕੌਣ ਲੈ ਕੇ ਆਇਆ। ਅਕਸਰ ਹੀ ਹੋਰ ਲੋਕਾਂ ਨੂੰ ਵੀ ਪਤਾ ਲੱਗੂਗਾ ਵੀ ਚਿੱਟਾ ਕੌਣ ਲੈ ਕੇ ਆਇਆ। ਕਿੰਨੇ ਸਾਡੇ ਮਾਵਾਂ ਦੇ ਪੁੱਤ ਮਰ ਰਹੇ ਨੇ, ਕਿੰਨੀ ਹੁਣ ਜਾਣ ਦੀ ਤਿਆਰੀ ਹੈ ਜਿਹੜੇ ਚਿੱਟੇ ਦੇ ਨਾਲ, ਨਸ਼ੇ ਦੇ ਨਾਲ ਨਾ ਹੋਰ ਵੀ ਪੁੱਤ ਹੁਣ ਪੀ ਰਹੇ ਨੇ, ਕਿਉਂ ਹਟਿਆ ਤਾਂ ਹਟ ਤਾਂ ਰਿਹਾ ਨਹੀਂ ਇਹ, ਨਾ ਹਟਿਆ ਹਲੇ, ਚੱਲੀ ਜਾਂਦਾ ਉਵੇਂ। ਜੇਕਰ ਸਿਸਟਮ ਵੇਚ ਰਹੇ ਨੇ ਲੋਕ, ਸਰੇਆਮ ਵੇਚ ਰਹੇ ਨੇ।
ਤੁਹਾਡੇ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ ਗੱਲ ਕਰ ਲਈਏ ਆਪਾਂ, ਵਿਕ ਰਿਹਾ, ਸਰੇਆਮ ਵਿਕ ਰਿਹਾ ਹੈਗਾ, ਪਰ ਨਹੀਂ, ਧਿਆਨ ਨਹੀਂ ਹੈਗਾ ਪ੍ਰਸ਼ਾਸਨ ਦਾ, ਸਰਕਾਰਾਂ ਦਾ ਧਿਆਨ ਹੀ ਹੈ ਨਹੀਂ ਇਸ ਚੀਜ਼ ਤੇ। ਪਰ ਦੋਸਤੋ, ਕਮੈਂਟਾਂ 'ਚ ਜ਼ਰੂਰ ਦੱਸਿਓ ਇਹਨੂੰ ਕੌਣ ਲੈ ਕੇ ਆਇਆ, ਕਿਵੇਂ ਬੰਦ ਹੋ ਸਕਦਾ ਇਹ, ਠੀਕ ਹੈ, ਕੌਣ ਇਹਨੂੰ ਬੰਦ ਕਰਵਾ ਸਕਦਾ। ਸਭ ਤੋਂ ਵੱਡੀ ਗੱਲ, ਕਿਵੇਂ ਠੱਲ ਪੈ ਸਕਦੀ ਆ ਪੰਜਾਬ ਦੇ ਵਿੱਚ ਨਸ਼ੇ ਦੀ, ਕਿੰਨੇ ਮਾਵਾਂ ਦੇ ਪੁੱਤ ਮਰ ਰਹੇ ਨੇ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਮੌਤ ਹੋਈ ਆ ਭਰਾਵਾਂ ਦੀ, ਇਹ ਕਮੈਂਟਾਂ ਜ਼ਰੂਰ ਦੱਸਣਾਗਾ। ਕਿਉਂਕਿ ਆ ਸਾਡੀਆਂ ਸਰਕਾਰਾਂ ਜਿਹੜੀਆਂ ਬੋਲੀਆਂ ਅੰਨ੍ਹੀਆਂ ਹੋਈਆਂ ਫਿਰਦੀਆਂ ਗੀਆਂ, ਉਹਨਾਂ ਨੂੰ ਪਤਾ ਲੱਗੂਗਾ ਵੀ ਯਾਰ ਕਿੰਨਾ ਕਿੰਨਾ ਜਿਹੜਾ ਸਾਡੇ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਤੇ ਸਾਡੇ ਮੌਤਾਂ ਪੰਜਾਬ ਦੇ ਵਿੱਚ ਨੌਜਵਾਨਾਂ ਦੀਆਂ ਕਿੰਨੀਆਂ ਹੋਈਆਂ। ਆਹ ਅੰਨ੍ਹੀਆਂ ਬੋਲੀਆਂ ਸਰਕਾਰਾਂ ਨੂੰ ਪਤਾ ਲੱਗ ਜਾਊਗਾ, ਜਿਹੜੀਆਂ ਅੰਨ੍ਹੀਆਂ ਹੋ ਕੇ ਰਹਿੰਦੀਆਂ, ਬੋਲੇ ਰਹਿੰਦੇ ਨੇ, ਜਾਂ ਉਹਨੂੰ ਚੜ੍ਹਾਵਾ ਚੜ੍ਹ ਜਾਂਦਾ ਕਿਸੇ ਦਾ, ਉਹਨਾਂ ਨੂੰ ਪਤਾ ਲੱਗ ਦੂਗਾ, ਲੱਗੂਗਾ ਵੀ ਹਾਂ ਵੀ ਹਾਂ ਵੀ ਭਾਈ ਆਹ ਕਮੈਂਟ ਲੋਕਾਂ ਦੇ ਜਿਹੜੇ ਆਉਂਦੇ ਆ ਨਾ ਇਹ ਗੱਲਾਂ 'ਤੇ, ਕਿਸੇ ਗੱਲ ਤੋਂ ਹੀ ਆਉਂਦੇ ਨੇ। ਇਹ ਦੋਸਤੋ, ਜਿਹੜੇ ਸਰਕਾਰਾਂ ਨਾ, ਇਹ ਸਰਕਾਰਾਂ ਇਹ ਆਪਾਂ ਨੂੰ ਵਰਤ ਕੇ ਆਪਾਂ ਨੂੰ ਵਰਤ ਕੇ ਸਿੱਟ ਦਿੰਦੇ ਆ। ਇਹਨਾਂ ਦਾ ਟਾਈਮ ਇੱਕ ਵਾਰੀ ਆਉਂਦਾ ਤੇ ਆਪਾਂ ਇਹਨਾਂ ਨਾਲ ਸਾਰੀ ਉਮਰ ਹੀ ਦੇਖੋ ਤਾਂ ਆਪਾਂ ਕਿੰਨਾ ਖੱਜਲ ਖੁਆਰੀ ਹੁੰਦੇ ਆ। ਕਿੱਥੇ ਯਾਰ ਆਪਾਂ ਨੂੰ ਆਸ ਹੁੰਦੀ ਆ ਸਰਕਾਰਾਂ ਤੇ ਕਿ ਯਾਰ ਹਾਂ ਸਰਕਾਰ ਯਾਰ ਆਪਣੀ ਬਹੁਤ ਵੱਡੀ ਚੀਜ਼ ਆ, ਸਰਕਾਰ ਨੇ ਆਹ ਕਰਾਤਾ। ਕਿੱਥੇ ਆਪਾਂ ਸਰਕਾਰਾਂ ਦੀ ਤੂਤੀ ਬੋਲਣੀ ਸੀ, ਕਿੱਥੇ ਆਪਾਂ ਫਿੱਟੇ ਲਾਹਨਤਾਂ ਪਾਉਂਦੇ ਯਾਰ ਆਪਦੇ ਮੰਤਰੀਆਂ ਨੂੰ। ਯਾਰ ਬਾਹਰਲੇ ਦੇਸ਼ਾਂ 'ਚ ਵਗ ਜਾਓ ਯਾਰ ਤੁਸੀਂ, ਮੰਤਰੀ ਯਾਰ ਉਹ ਐ ਬਿਨਾਂ ਗੰਨਾਂ ਮੈਨਾਂ ਤੋਂ ਐਂ ਤੁਰੇ ਫਿਰਦੇ ਨੇ ਬਾਹਰਲੀ ਕੰਟਰੀਆਂ ਦੇ ਵਿੱਚ, ਤੇ ਇੱਥੇ ਮੰਤਰੀ ਸਾਡੇ ਇੱਥੇ ਵੀਹ ਵੀਹ ਗੱਡੀਆਂ ਲੈ ਕੇ, ਚਾਲੀ ਚਾਲੀ ਗੱਡੀਆਂ ਲੈ ਕੇ ਘੂੰ ਘਾਂ ਘੂੰ ਘਾਂ ਕਰਦੇ ਫਿਰਦੇ ਰਹਿੰਦੇ ਆ, ਨੇੜੇ ਨਹੀਂ ਲੱਗਣ ਦਿੰਦੇ ਕਿਸੇ ਬੰਦੇ ਨੂੰ। ਤਾਂ ਪਹਿਲੀ ਗੱਲ ਵੀ ਸਾਡਾ ਵਿਰੋਧ ਕਰਨਗੇ। ਯਾਰ ਮੈਂ ਯਾਰ ਕਿੱਥੇ ਯਾਰ ਸਰਕਾਰਾਂ ਜਿਹੜੀਆਂ ਯਾਰ ਲੰਡੂ ਸਰਕਾਰਾਂ ਸਾਰੀਆਂ ਮੈਂ ਦੇਖ ਲਈਆਂ ਯਾਰ, ਅਕਾਲੀ ਦਲ ਵੀ ਦੇਖ ਲਿਆ, ਕਾਂਗਰਸ ਵੀ ਦੇਖ ਲਈ, ਆ ਬੌਕਰ ਪਾਰਟੀ ਵੀ ਦੇਖ ਲਈ। ਇਹਨਾਂ ਨੇ ਯਾਰ ਮੈਂ ਕਹਿਣਾ ਪੰਜਾਬ ਦਾ ਖਤਮ ਹੀ ਕਰਤਾ ਯਾਰ ਝੱਜੂ ਸਾਰਾ। ਬਾਕੀ ਯਾਰ ਦੋਸਤੋ, ਇਹ ਵੀਡੀਓ ਦੱਬ ਕੇ ਸ਼ੇਅਰ ਕਰਨੀ ਆ। ਸ਼ੇਅਰ ਕਰਨ ਦਾ ਤੁਹਾਡਾ ਇੱਕ ਜਰੀਆ ਸੋਸ਼ਲ ਮੀਡੀਆ ਭਰਾਵੋ, ਕਿਉਂਕਿ ਪੰਜਾਬ ਦੇ ਵਿੱਚ ਇੰਨਾ ਨਸ਼ਾ ਵੱਧ ਰਿਹਾ ਪੰਜਾਬ ਦੇ ਵਿੱਚ, ਤੁਹਾਨੂੰ ਵੀ ਪਤਾ ਹੈ, ਤੁਹਾਡੇ ਰਿਸ਼ਤੇਦਾਰਾਂ ਨੂੰ ਵੀ ਪਤਾ, ਸਭ ਨੂੰ ਵੀ ਪਤਾ, ਸਰਕਾਰਾਂ ਨੂੰ ਵੀ ਪਤਾ। ਇਹ ਸਰਕਾਰਾਂ ਹੀ ਸਭ ਕੁਝ ਕਰਾਉਂਦੀਆਂ ਗੀਆਂ, ਸਰਕਾਰਾਂ ਨਾਲ ਹੀ ਸਾਰਾ ਸਿਸਟਮ ਚੱਲਦਾ। ਕਹਿੰਦੇ ਹੁੰਦੇ ਆ, ਇੱਕ ਚੌਂਕ ਹੋਵੇ ਨਾ, ਚੌਂਕ ਦੇ ਵਿੱਚ ਚਾਰੇ ਰਸਤੇ ਚੱਲਦੇ ਹੁੰਦੇ ਆ, ਤੇ ਉਹੀ ਗੱਲ ਸਰਕਾਰਾਂ ਦੀ ਆ। ਉਹਨਾਂ ਨੂੰ ਸਭ ਪਤਾ ਕਿਹੜਾ ਰਸਤਾ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ ਜਾਣਾ। ਪਰ ਦੋਸਤੋ, ਕਮੈਂਟਾਂ 'ਚ ਜ਼ਰੂਰ ਦੱਸਣਾ ਵੀ ਇਹ ਪੰਜਾਬ ਦਾ ਵਿੱਚ ਨਸ਼ਾ ਕਿਵੇਂ ਬੰਦ ਹੋ ਸਕਦਾ, ਕੌਣ ਕਰਵਾ ਸਕਦਾ, ਕਿਹਤੇ ਆਸ ਹੈ। ਸਤਿ ਸ਼੍ਰੀ ਅਕਾਲ।